ਕਿਸ ਮਸਲੇ ਤੇ ਆਏ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਪ ਸਿੰਘ ਗਹਿਰੀ, ਚੇਅਰਮੈਨ ਦਲਿਤ ਅਤਿਆਚਾਰ ਰੋਕੋ ਸੰਘਰਸ਼ ਮੋਰਚਾ ਪੰਜਾਬ, ਆਗੂ ਸ਼੍ਰੋਮਣੀ ਅਕਾਲੀ ਦਲ। ਅੱਜ ਅਸੀਂ ਤੁਸੀਂ ਦੇਖ ਰਹੇ ਹੋ ਕਿ ਕਾਫੀ ਦਿਨਾਂ ਤੋਂ ਚੱਲ ਰਿਹਾ ਜੋ ਮਸਲਾ ਪਿੰਡ ਰਾਮਗੜ੍ਹ ਦਾ, ਜ਼ਿਲ੍ਹਾ ਬਰਨਾਲਾ, ਹਲਕਾ ਭਦੌੜ ਦਾ ਜੋ ਮਸਲਾ ਇਹ ਚੱਲ ਰਿਹਾ ਕਿ ਜੋ ਐਕਸਾਈਜ਼ ਮਹਿਕਮੇ ਵਾਲਿਆਂ ਨੇ ਕੁਝ ਪ੍ਰਸ਼ਾਸਨ ਦੇ ਠੇਕੇਦਾਰ ਦੇ ਬੰਦਿਆਂ ਨੂੰ ਨਾਲ ਲੈ ਕੇ ਦਲਿਤ ਭਾਈਚਾਰੇ ਦੇ ਘਰਾਂ ਦੇ ਵਿੱਚ ਜਾ ਕੇ ਕੁੱਟਮਾਰ ਕੀਤੀ ਸੀ। ਉਹਦੇ ਸੰਬੰਧ ਦੇ ਵਿੱਚ ਨਜਾਇਜ਼ ਸਾਡੇ ਦਲਿਤ ਭਾਈਚਾਰੇ ਦੇ ਉੱਪਰ ਪ- ਕੇਸ ਰਜਿਸਟਰ ਕੀਤੇ ਗਏ, ਜਿਹਦੇ ਵਿੱਚ ਚਾਰ ਪੰਜ ਜਿਹੜੇ ਹੈਗੇ ਲੜਕੇ ਨੌਜਵਾਨ ਤੇ ਇੱਕ ਔਰਤ ਨਜਾਇਜ਼ ਤੌਰ ਤੇ ਹਿਰਾਸਤ ਲੈ ਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਕਾਫੀ ਦਿਨਾਂ ਤੋਂ ਇਹ ਚੱਲਦਾ। ਮਾਨਯੋਗ ਐਸਐਸਪੀ ਸਾਹਿਬ ਨੂੰ ਇਸ ਸੰਬੰਧੀ ਮੈਂ ਐਪਲੀਕੇਸ਼ਨ ਦਿੱਤੀ ਸੀ। ਜਤਿੰਦਰ ਸਿੰਘ ਜੀ ਡੀਐਸਪੀ, ਉਹਨਾਂ ਦੀ ਡਿਊਟੀ ਲਗਾਈ ਸੀਗੀ। ਪਰ ਉਸ ਤੋਂ ਬਾਅਦ ਕੀ ਹੋਇਆ, ਜਿਹੜੀ ਔਰਤ ਉਸ ਟਾਈਮ ਇਹਨਾਂ ਨੇ ਜੇਲ੍ਹ 'ਚ ਨਜਾਇਜ਼ ਤੌਰ ਤੇ ਭੇਜਤੀ, ਬਾਹਰ ਉਹਦਾ ਬੱਚਾ ਨੌਜਵਾਨ ਅਠਾਰਾਂ ਉੱਨੀ ਸਾਲ ਦਾ ਬੱਚਾ ਟੈਨਸ਼ਨ ਲੈ ਗਿਆ, ਜਿਸ ਦੀ ਉਹਦੀ ਮੌਤ ਹੋ ਗਈ। ਤਿੰਨ ਦਿਨ ਹੋ ਗਏ ਉਸਦੀ ਮੌਤ ਹੋਈ ਨੂੰ। ਪਰਿਵਾਰ ਨੇ ਹਾਲੇ ਤੱਕ ਲਾਸ਼ ਦਾ ਸੰਸਕਾਰ ਨਹੀਂ ਕੀਤਾ ਕਿ ਓਨਾ ਚਿਰ ਲਾਸ਼ ਦਾ ਸੰਸਕਾਰ ਪਰਿਵਾਰ ਨਹੀਂ ਕਰੂਗਾ ਕਿ ਜਿੰਨਾ ਚਿਰ ਉਹਨੂੰ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਕੀਤਾ ਜਾਊਗਾ। ਪੂਰੇ ਜਿਹੜੇ ਦਲਿਤ ਭਾਈਚਾਰੇ ਦੇ ਲੋਕ ਨਜਾਇਜ਼ ਹਿਰਾਸਤ ਵਿੱਚ ਹੈ, ਉਹਨਾਂ ਨੂੰ ਜੇਲ੍ਹ ਤੋਂ ਰਿਹਾ ਨਹੀਂ ਕੀਤਾ ਜਾਊਗਾ। ਇਸ ਕਰਕੇ ਅਸੀਂ ਵੀ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਦੇ ਨਾਲ ਹਾਲੇ ਤੱਕ ਪ੍ਰਸ਼ਾਸਨ ਦੇ ਨਾਲ ਲ- ਚੱਲ ਰਹੇ ਹਾਂ। ਡੀਐਸਪੀ ਸਾਹਿਬ ਦੇ ਕਹਿਣ ਤੇ ਕਿ ਡੀਐਸਪੀ ਸਾਹਿਬ ਨੇ ਕਿਹਾ ਕਿ ਅਸੀਂ ਰਿਲੀਜ਼ ਕਰਾਂਗੇ। ਹੁਣ ਵੀ ਸਾਨੂੰ ਦੁਬਾਰਾ ਬੁਲਾਇਆ ਹੈਗਾ। ਇਹ ਸਾਥੀਆਂ ਨੇ ਆਪਣੇ ਬਿਆਨ ਦਰਜ ਕਰਾਇਆ ਕਿ ਸਾਡੇ ਉੱਤੇ ਕਿਸੇ ਵੀ ਬੰਦੇ ਨੇ ਕਿਸੇ ਦੇ ਵੀ ਕੋਈ ਸੋਟੀ ਜਾਂ ਕੋਈ ਕਿਸੇ ਕਿਸਮ ਦਾ ਕੋਈ ਹੱਥ ਪਾਈ ਨਹੀਂ ਕੀਤੀ ਤੇ ਇਹਨਾਂ ਨੇ ਨਜਾਇਜ਼ ਤੌਰ ਤੇ ਇਹ ਗਰੀਬਾਂ ਨੂੰ ਹਿਰਾਸਤ ਵਿੱਚ ਜਿਹੜਾ ਹੈਗਾ ਰੱਖਿਆ ਹੋਇਆ, ਜਿਸ ਦਾ ਅਸੀਂ ਪੂਰਨ ਤੌਰ ਤੇ ਆਪਣੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਦਲਿਤ ਅਤਿਆਚਾਰ ਰੋਕੋ ਸੰਘਰਸ਼ ਮ- ਮੋਰਚੇ ਵੱਲੋਂ ਇਹਦਾ ਵਿਰੋਧ ਕਰ ਰਹੇ ਹਾਂ ਤੇ ਜੇਕਰ ਇਹਨਾਂ ਨੇ ਇਹਨਾਂ ਨੂੰ ਰਿਲੀਜ਼ ਨਾ ਕੀਤਾ ਤਾਂ ਤਿੱਖਾ ਸੰਘਰਸ਼ ਅ, ਕਰਨ ਤੋਂ ਪਿੱਛੇ ਨਹੀਂ ਹਟਾਂਗੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਵੀ ਜੋ ਉਸ ਉਸ ਟਾਈਮ ਅਬਕਾਰੀ ਵਿਭਾਗ ਵਿਭਾਗ ਦਾ ਇੰਸਪੈਕਟਰ ਰਜੇਸ਼ ਕੁਮਾਰ ਤੇ ਉਹਦੇ ਨਾਲ ਉਹਦੇ ਕੁਝ ਸਾਥੀ ਸੀ, ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਆ ਕੇ ਕੁੱਟਮਾਰ ਕੀਤੀ, ਗਾਲੀ ਗਲੋਚ ਕੀਤੀ, ਜਾਤੀ ਸੂਚਕ ਸ਼ਬਦ ਬੋਲੇ, ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਜਿਹੜਾ ਅ, ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡੇ ਜਿਹੜੇ ਨਜਾਇਜ਼ ਬੰਦੇ ਹਿਰਾਸਤ ਵਿੱਚ ਰੱਖੇ ਗਏ ਆ, ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ।
ਆਜੋ ਆਜੋ, ਕਿਹਨੂੰ ਆਜੋ ਥੋੜ੍ਹੇ ਜਿਹੇ ਚਾਹੇ।
ਕਾਫੀ ਮਸਲਾ ਗੰਭੀਰ ਆ।
ਮੈਂ ਕਿਹਾ ਚਿੰਤਾ ਹੀ ਨਾ ਕਰੋ ਜੀ ਤੁਸੀਂ।